ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਕੂਲਾਂ ਕਾਲਜਾਂ ਵਿੱਚ ਟੀਚਰ ਭਰਤੀ ਦੇ ਸੰਬੰਧ ਵਿੱਚ, ਜਿਸ ਦੇ ਵਿੱਚ N T T ਭਰਤੀ, E T T ਦੀ ਭਰਤੀ, ਮਾਸਟਰ ਕੇਡਰ ਭਰਤੀ ਤੇ ਸਰਕਾਰੀ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਦੇ ਬਾਰੇ ਵਿੱਚ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਨਾ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਜਿਹੜੀਆਂ ਨੇ ਟੀਚਰਸ ਦੀਆਂ ਜਿਹੜੀਆਂ ਨਵੀਆਂ ਭਰਤੀਆਂ ਆ ਰਹੀਆਂ ਨੇ, ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਭਰਤੀਆਂ ਆਉਣਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ N T T ਦੀ ਭਰਤੀ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਭਰਤੀ ਕੀਤੀ ਜਾਵੇਗੀ, ਸੱਤ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਜਾਵੇਗੀ। ਜਿਵੇਂ ਕਿ ਆਪਾਂ ਜਾਣਦੇ ਹਾਂ, ਪ੍ਰਾਇਮਰੀ ਸਕੂਲਾਂ ਦੇ ਵਿੱਚ ਨਰਸਰੀ ਕਲਾਸਾਂ ਜਿਹੜੀਆਂ ਨੇ ਇਸ ਸੈਸ਼ਨ ਤੋਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਨੇ। ਇਸ ਲਈ ਨਰਸਰੀ ਟੀਚਰ ਨੂੰ ਪੜ੍ਹਾਉਣ ਵਾਸਤੇ N T T ਟੀਚਰਾਂ ਦੀ ਜ਼ਰੂਰਤ ਪਵੇਗੀ, ਜਿਸ ਦੇ ਵਿੱਚ ਸੱਤ ਹਜ਼ਾਰ ਦੇ ਲਗਭਗ ਜਿਹੜੀਆਂ ਨੇ N T T ਦੀ ਜਿਹੜੀ ਭਰਤੀ ਆਏਗੀ, ਜਿਸ ਦੇ ਵਿੱਚ ਕੈਂਡੀਡੇਟ ਨੇ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਕਿਸੇ ਵੀ ਯੂਨੀਵਰਸਿਟੀ ਜਾਂ ਬੋਰਡ ਤੋਂ N T T ਪਾਸ ਕੀਤੀ ਹੋਣੀ ਚਾਹੀਦੀ ਹੈ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ E T T ਭਰਤੀ ਦੇ ਬਾਰੇ। E T T ਭਰਤੀ ਦੇ ਬਾਰੇ ਵਿੱਚ ਵੀ ਉਹਨਾਂ ਨੇ ਛੇ ਹਜ਼ਾਰ ਜਿਹੜੀਆਂ ਨੇ E T T ਦੀ ਵੈਕੰਸੀ ਕੱਢਣ ਦੀ ਜਿਹੜੀ ਹੈ ਗੱਲ ਕੀਤੀ ਹੈ। ਛੇ ਹਜ਼ਾਰ ਵੈਕੰਸੀ, ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਦੀ ਨਵੀਂ ਸਰਕਾਰ ਸ਼੍ਰੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਲਗਭਗ ਢਾਈ ਸਾਲ ਹੋ ਗਏ ਨੇ ਤੇ ਕੋਈ ਵੀ ਜਿਹੜੀ E T T ਦੀ ਨਵੀਂ ਭਰਤੀ ਨਹੀਂ ਆਈ। ਇਸ ਤੋਂ ਪਹਿਲਾਂ ਜਿਹੜੀਆਂ ਤਿੰਨ ਭਰਤੀਆਂ ਤੇਈ ਚੌਂਹਠ, ਛਿਆਹਠ ਪੈਂਤੀ ਤੇ ਉਣਾਹਠ ਚੁਰਾਨਵੇਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀ, ਜਿਹੜੀਆਂ ਕਿ ਅਜੇ ਤੱਕ ਉਹ ਵੀ ਕੰਪਲੀਟ ਨਹੀਂ ਹੋਈਆਂ, ਜਿਸ ਦੇ ਵਿੱਚੋਂ ਛਿਆਹਠ ਪੈਂਤੀ ਜਿਹੜੀ ਹੈ ਲਗਭਗ ਜਿਹੜੀ ਕੰਪਲੀਟ ਹੋ ਚੁੱਕੀ ਹੈ, ਕੰਪਲੀਟ ਹੋਣ ਜਾ ਰਹੀ ਹੈ। ਕੰਪਲੀਟ ਤਾਂ ਅਜੇ ਨਹੀਂ ਹੋਈ, ਪਰ ਥੋੜ੍ਹੀ ਜਿਹੀ ਵੇਟਿੰਗ ਲਿਸਟਾਂ ਆਉਣੀਆਂ ਬਾਕੀ ਨੇ, ਬਾਕੀ ਕੰਪਲੀਟ ਹੋ ਚੁੱਕੀ ਹੈ। ਅਤੇ ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਦੋਨੇ ਭਰਤੀਆਂ ਜਿਹੜੀਆਂ ਕੋਰਟ ਦੇ ਵਿੱਚ ਅਜੇ ਤੱਕ ਰੁਲਦੀਆਂ ਪਈਆਂ ਨੇ, ਦੇਖੋ ਕਦੋਂ ਤੱਕ ਪੂਰੀਆਂ ਹੋਣਗੀਆਂ। ਤਾਂ ਇਸ ਕਰਕੇ ਨਵੀਂ ਕੋਈ ਵੀ E T T ਦੀ ਭਰਤੀ ਨਹੀਂ ਆਈ। ਤਾਂ ਹੁਣ E T T ਦੀ ਜਿਹੜੀ ਨਵੀਂ ਭਰਤੀ ਹੈ, ਛੇ ਹਜ਼ਾਰ ਦੇ ਲਗਭਗ ਨਵੀਂ ਭਰਤੀ ਆ ਰਹੀ ਹੈ। ਇਸ ਤੋਂ ਜੇ ਅੱਗੇ ਆਪਾਂ ਗੱਲ ਕਰੀਏ ਮਾਸਟਰ ਕੇਡਰ ਦੀ, ਤੇ ਮਾਸਟਰ ਕੇਡਰ ਦੀ ਵੀ ਜਿਹੜੀ ਛੇ ਹਜ਼ਾਰ ਭਰਤੀ ਦੀ ਗੱਲ ਕੀਤੀ ਗਈ ਹੈ। ਮਾਸਟਰ ਕੇਡਰ ਦੀ ਵੀ ਆਪਾਂ ਗੱਲ ਕਰੀਏ ਤਾਂ ਮਾਸਟਰ ਕੇਡਰ ਵੀ ਲੰਬੀ ਸਮਾਂ ਹੋ ਚੁੱਕਿਆ ਹੈ, ਮਾਸਟਰ ਕੇਡਰ ਦੀ ਵੀ ਕੋਈ ਨਵੀਂ ਭਰਤੀ ਵੇਖਣ ਨੂੰ ਨਹੀਂ ਮਿਲੀ। ਇਸ ਕਰਕੇ ਹੁਣ ਜਿਹੜਾ ਬਹੁਤ ਜਲਦੀ ਜਿਹੜੀ ਮਾਸਟਰ ਕੇਡਰ ਭਰਤੀ ਜਿਹੜੀ ਹੈ, ਬੀਐਡ ਲਈ ਜਿਹੜੀ ਭਰਤੀ ਹੈ, ਉਹ ਵੀ ਛੇ ਹਜ਼ਾਰ ਦੇ ਲਗਭਗ ਆਉਣ ਵਾਲੀ ਹੈ। ਇਸ ਤੋਂ ਇਲਾਵਾ ਸਰਕਾਰੀ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਜਿਹੜੀ ਹੈ, ਉਹ ਵੀ ਕੀਤੀ ਜਾਣੀ ਹੈ। ਆਪਾਂ ਸਾਰੇ ਇਹਦੇ ਬਾਰੇ ਵਿੱਚ ਜਾਣਦੇ ਹਾਂ। ਛੇ ਸੌ ਛਿਆਲੀ ਜਿਹੜੀ ਪ੍ਰੋਫੈਸਰਾਂ ਦੀ ਭਰਤੀ ਜਿਹੜੀ ਹੈ, ਉਹ ਵੀ ਕਾਫੀ ਲੰਬੇ ਸਮੇਂ ਤੋਂ ਚਰਚਾ ਵਿੱਚ ਹੈ, ਤਾਂ ਉਸ ਨੂੰ ਵੀ ਜਿਹੜੀ ਹੈ ਭਰਤੀ ਨੂੰ ਪੂਰੀ ਕਰਨ ਦੀ ਗੱਲ ਕੀਤੀ ਗਈ ਹੈ। ਇਹ ਜਿਹੜੀਆਂ ਸਾਰੀਆਂ ਭਰਤੀਆਂ ਨੇ, ਸਕੂਲਾਂ ਕਾਲਜਾਂ ਵਿੱਚ ਬਹੁਤ ਜਲਦੀ ਆ ਰਹੀਆਂ ਨੇ। ਇਹਨਾਂ ਸਾਰੀਆਂ ਭਰਤੀਆਂ ਦੀ ਜਾਣਕਾਰੀ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ ਨੇ ਦਿੱਤੀ ਗਈ ਹੈ। ਇਸ ਲਈ ਜਿਹੜੀਆਂ ਇਹ ਸਾਰੀਆਂ ਭਰਤੀਆਂ ਨੇ, ਬਹੁਤ ਜਲਦੀ ਜਿਹੜੀਆਂ ਨੇ ਇਹਨਾਂ ਦੇ ਨੋਟੀਫਿਕੇਸ਼ਨ ਆਊਟ ਹੋਣਗੇ ਅਤੇ ਇਹ ਭਰਤੀਆਂ ਆਪਾਂ ਨੂੰ ਵੇਖਣ ਨੂੰ ਮਿਲਣਗੀਆਂ। ਇਸ ਲਈ ਜੋ ਵੀ ਕੈਂਡੀਡੇਟ ਜਿਨ੍ਹਾਂ ਨੇ ਐਨ ਟੀ ਟੀ ਜਾਂ E T T, B Ed ਜਾਂ ਪ੍ਰੋਫੈਸਰ ਜਿਹੜੇ ਬਣਨਾ ਚਾਹੁੰਦੇ ਨੇ, ਜਿਹੜੇ ਐਲੀਜੀਬਲ ਕੈਂਡੀਡੇਟ ਨੇ, ਅਤੇ ਆਪਣੀ ਤਿਆਰੀ ਜਿਹੜੀ ਸ਼ੁਰੂ ਕਰ ਸਕਦੇ ਨੇ, ਕਿਉਂਕਿ ਬਹੁਤ ਹੀ ਜਲਦੀ ਜਿਹੜੀਆਂ ਨੇ ਇਹ ਭਰਤੀਆਂ ਵੇਖਣ ਨੂੰ ਮਿਲਣਗੀਆਂ। ਇਹਨਾਂ ਭਰਤੀਆਂ ਦੀ ਜਾਣਕਾਰੀ ਹਰਜੋਤ ਬੈਂਸ ਨੇ ਜਿਹੜੀ ਦਿੱਤੀ ਹੈ, ਤਾਂ ਇਸ ਲਈ ਇਹ ਬਹੁਤ ਜਲਦੀ ਭਰਤੀਆਂ ਜਿਹੜੀਆਂ ਨੇ ਆਉਣ ਵਾਲੀਆਂ ਨੇ ਅਤੇ ਆਉਣ ਵਾਲੀਆਂ ਭਰਤੀਆਂ ਦੀ ਬਾਰੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।